ਦੋਸਤੋ, ਅਸੀਂ ਪਹੁੰਚੇ ਹਾਂ ਟਿੱਬੀ ਰਵਿਦਾਸਪੁਰਾ।
ਹੈਲੋ
ਇੱਥੇ ਹੈਗਾ ਡੋਗਿਆਂ ਵਾਸਤੇ ਇੱਕ ਨਵਾਂ ਸ਼ੋਰੂਮ ਖੁੱਲਿਆਗਾ ਤੇ ਬਹੁਤ ਸਾਰਾ ਇੱਥੇ ਸਮਾਨ ਮਿਲਦਾ ਹੈ।
ਵੀਰੇ, ਮੈਂ ਇੱਕ ਮਿੰਟ ਖੜ ਆ, ਬਾਈ ਨਾਲ ਹੀ ਗੱਲ ਕਰਾਂ ਮੇਰੀ ਦੁਬਾਰੇ।
ਆਪਾਂ ਮਿਲਦੇ ਹਾਂ ਇਹਨਾਂ ਦੇ ਜਿਹੜੇ ਇੱਥੇ ਕੰਮ ਅਹ ਕੰਮ ਕਰਨ ਵਾਲੇ ਓਨਰ ਨੇ। ਅਹ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ।
ਹੈਲੋ। ਹੈਲੋ।
ਸਵਾਗਤ ਆ ਬਾਈ, ਅਹ ਸਵਾਗਤ ਆ ਸਾਡੇ ਚੈਨਲ ਤੇ ਤੁਹਾਡਾ। ਤੇ ਤੁਹਾਡੀ ਦੁਕਾਨ ਦੇਖ ਕੇ ਸਾਨੂੰ ਸਾਨੂੰ ਰੁਕ ਗਏ ਵੀ ਯਾਰ ਬਹੁਤ ਨਵਾਂ ਜਿਹੜਾ ਸ਼ੋਰੂਮ ਖੁੱਲਿਆ। ਇਹ ਕਿਹੜਾ ਕਿਹੜਾ ਸਮਾਨ ਜਿਹੜਾ ਡੋਗੀਆਂ ਵਾਸਤੇ ਤਾਂ ਮਿਲਦਾ ਇਹਦੇ ਵਾਸਤੇ ਸਾਨੂੰ ਤਾਂ
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਇੱਥੇ ਦੁਕਾਨ ਤੇ ਵਿਜ਼ਿਟ ਕਰਨ ਲਈ। ਉਸ ਤੋਂ ਇਲਾਵਾ ਸਾਡੇ ਕੋਲ ਮੰਨ ਕੇ ਚੱਲੋ ਜੀ ਪੈਟ ਸ਼ੋਪ, ਪੈਟ ਦਾ ਸਾਰਾ ਹੀ ਸਮਾਨ ਮਿਲਦਾ ਜੀ, ਡੌਗ ਦਾ ਅਸੈਸਰੀ ਵਗੈਰਾ ਹੋ ਗਈ, ਜਿੱਦਾਂ ਫੂਡ ਵਗੈਰਾ ਹੋ ਗਈ ਜੀ। ਕੋਈ ਵੀ ਕੰਪਨੀ ਦਾ ਫੂਡ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਜਿੱਦਾਂ ਇੰਪੋਰਟ ਇੰਪੋਰਟ ਵੈਰਾਈਟੀ ਹੋ ਗਈ ਜੀ, ਇਟਲੀ ਵਗੈਰਾ ਫੂਡ ਹੋ ਗਿਆ ਸਾਰਾ, ਡੌਗ ਦੀ ਅਸੈਸਰੀ ਹੋ ਗਈ ਜੀ, ਚੌਕ ਚੈਨ ਵਗੈਰਾ, ਬਾਉਲਸ ਵਗੈਰਾ ਹੋ ਗਏ। ਜਿੱਦਾਂ ਡੌਗ ਦਾ ਟਰੀਟਮੈਂਟ ਵੀ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕੀਤਾ ਜਾਂਦਾ ਸਾਡੇ ਕੋਲ ਜੀ।
ਸਾਰੀਆਂ ਚੀਜ਼ਾਂ ਦੱਸ ਦਿਓ ਸਾਰੇ ਜਿਹੜੇ ਕਿਸੇ ਨੂੰ ਗਾਹਕ ਲੈਣ ਜਿਹੜੇ ਲੈਣ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਡੇ ਕੋਲੇ ਆ, ਜਿਹੜੀਆਂ ਸੰਗਲੀਆਂ ਵਗੈਰਾ, ਪਟੇ ਵਗੈਰਾ ਸਾਰੇ ਜਿਹੜੇ ਦ- ਉਹਨਾਂ ਕੱਲੇ ਕੱਲੇ ਦਾ ਹੈ ਨਾ।
ਆਹ ਦੇਖੋ, ਸਾਡੇ ਕੋਲ ਹਰ ਵੈਰਾਈਟੀ ਦਾ ਸ਼ੈਂਪੂ, ਸ਼ੋਪ ਵਗੈਰਾ, ਡੌਗ ਦਾ, ਡੌਗ ਕਲੀਨਰ ਦਾ ਸਾਰਾ ਸਮਾਨ ਮਿਲਦਾ ਜੀ।
ਹਾਂ, ਅਗਲਾ ਉਹਨਾਂ ਦੇ ਖਾਣੇ ਦਾ।
ਉਸ ਤੋਂ ਇਲਾਵਾ ਮੰਨ ਕੇ ਚੱਲੋ ਜੀ ਆ ਫੀਡ ਵਗੈਰਾ ਆ ਗਈ, ਸਾਰੀ ਅਸੈਸਰੀ ਆ ਗਈ ਫੀਡ ਦੀ, ਠੀਕ ਹੈ ਜੀ।
ਹਾਂ ਹਾਂ ਹਾਂ
ਆਹ ਫੀਡ ਦੀਆਂ ਘੱਟੋ ਘੱਟ ਦਸ ਤੋਂ ਪੰਦਰਾਂ ਵੈਰਾਈਟੀਆਂ ਨੇ ਤੁਹਾਡੇ ਸਾਹਮਣੇ ਜੀ, ਠੀਕ ਹੈ ਜੀ।
ਇਹ ਫੀਡ ਦੀਆਂ ਨੇ ਆਈਟਮਾਂ ਹੈ ਨਾ।
ਉਸ ਤੋਂ ਇਲਾਵਾ ਬਿਸਕਿਟ ਵਗੈਰਾ ਆ ਗਏ ਪੱਪੀ ਟਰੀਟ ਲਈ।
ਹਾਂ, ਇਹ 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 ਬਿਸਕੁਟ ਹੁੰਦੇ ਨੇ ਜਿਹੜੇ ਸਾਹਮਣੇ ਨੇ?
ਇਹ ਸਾਰੇ ਬਿਸਕਿਟ ਵਗੈਰਾ ਨੇ ਡੌਗ ਦੇ, ਠੀਕ ਹੈ ਜੀ।
ਹਾਂ, ਉੱਪਰ ਡੱਬਿਆਂ 'ਚ ਕੀ ਆ ਉਹ?
ਇਹ ਇਹ ਵੀ ਬਿਸਕਿਟ ਵਗੈਰਾ ਨੇ ਸਾਰੇ ਜੀ।
ਜਿਹੜੇ ਬਾ- ਬਾਲਟੀਆਂ 'ਚ?
ਉਹ ਫੀਡ ਹੈ ਇੰਪੋਰਟ ਕੁਆਲਿਟੀ ਦਾ ਜੀ।
ਅੱਛਾ, ਬੋਰਡ ਆ ਆ
ਆਹ ਸਾਰੀ ਅਸੈਸਰੀ ਵਗੈਰਾ ਆ ਗਈ, ਇਹ ਪੱਪੀ ਟਰੀਟ ਵਗੈਰਾ ਆ ਗਈ ਜੀ।
ਅੱਛਾ ਅੱਛਾ, ਇਹ ਕੀ ਨੇ ਜਿਹੜੇ ਆ ਆਹ ਲਿਫਾਫੇ ਚ ਨੇ? ਹਾਂ,
ਇਹ ਬਿਸਕਿਟ ਨੇ ਛੋਟੇ ਜੀ।
ਇਹ ਇਹ ਛੋਟੇ
ਇਹ ਕੈਟ ਵਾਸਤੇ ਬਿੱਲੀਆਂ ਦਾ ਫੂਡ ਹੈ ਜੀ।
ਇਹ ਬਿੱਲੀਆਂ ਦਾ ਫੂਡ ਹੈ।
ਹਾਂਜੀ ਹਾਂ।
ਤੇ ਆ ਜਾਓ ਗਾਹਾਂ, ਚਲੋ ਹੋਰ।
ਇਹ ਜਿੱਦਾਂ ਵੱਡੇ ਡੌਗ ਦਾ ਫੂਡ ਆ ਗਿਆ ਜੀ, ਬਿੱਲੀਆਂ ਦਾ ਫੂਡ ਆ ਗਿਆ।
ਇਹਦੇ ਇਹਦੇ ਵਿੱਚ।
ਹਾਂਜੀ ਹਾਂ, ਇਹ ਜਿੱਦਾਂ ਇੰਪੋਰਟ ਫੂਡ ਹੈ ਜੀ ਸਾਰਾ।
ਅੱਛਾ ਜੀ,
ਹਾਂਜੀ ਹਾਂ, ਇਹ ਜਿੱਦਾਂ ਡੌਗ ਦੇ ਕੇਜ ਵਗੈਰਾ ਆ ਗਏ ਜੀ, ਇਹ ਡੌਗ ਦੇ ਬਾਉਲ ਵਗੈਰਾ ਆ ਗਏ, ਸਟੈਂਡਿੰਗ ਖਾਣਾ ਪੈਂਦਾ ਜਿਨ੍ਹਾਂ 'ਚ ਜੀ। ਆਹ ਚੈਨਾਂ ਵਗੈਰਾ ਆ ਗਈਆਂ ਸਾਡੀਆਂ, ਤੇ ਲੀਜ਼ਾ ਵਗੈਰਾ ਆ ਗਈਆਂ, ਪੱਟੇ ਜੀ, ਕਾਲਰ ਵਗੈਰਾ ਹੋ ਗਏ ਸਾਰੇ ਜੀ।
ਅੱਛਾ ਅੱਛਾ, ਨਾਲ ਮੁੜ ਮੁੜ।
ਇਹ ਬਾਉਲ ਵਗੈਰਾ ਆ ਗਏ ਜੀ, ਜਿਨ੍ਹਾਂ 'ਚ ਡੌਗ ਨੂੰ ਆਪਾਂ ਖਾਣਾ ਪਾ ਕੇ ਸਰਵ ਕਰਦੇ ਹਾਂ ਜੀ।
ਅ- ਅੱਛਾ, ਇਹਨਾਂ ਨੂੰ ਬਾਉਲ ਕਹਿੰਦੇ ਨੇ।
ਹਾਂਜੀ, ਇਹ ਬਾਉਲਸ ਆ ਗਈਆਂ ਸਾਡੀਆਂ ਜੀ। ਇਹ ਜਿੱਦਾਂ ਚੈਸਟ ਬੈਲਟ ਆ ਗਈਆਂ, ਕਾਲਰ ਆ ਗਏ, ਟੀ ਕਾਲਰ ਸਾਰਾ ਹੈ।
ਆਹਾ ਹਾ, ਟਕਾਈ ਨਾ, ਟਕਾਈ ਨਾ, ਹਾਂ।
ਠੀਕ ਹੈ ਜੀ। ਉਸ ਤੋਂ ਇਲਾਵਾ ਸਾਡੇ ਕੋਲ ਮੰਨ ਕੇ ਚੱਲੋ ਜੀ ਆਹ ਛੋਟੇ ਪੱਪੀ ਲਈ ਵਧੀਆ ਵੈਰਾਈਟੀ 'ਚ ਚੌਕ ਚੈਨ ਵਗੈਰਾ ਸਾਰਾ ਹੀ, ਚੈਸਟ ਬੈਲਟਾਂ ਆ ਗਈਆਂ ਸਾਰੀਆਂ ਜੀ।
ਹਾਂ, ਜਿਹੜੇ ਜਮ ਜਿਹੜੇ ਜਮਾ ਛੋਟੇ ਹੁੰਦੇ ਨੇਗੇ।
ਹਾਂਜੀ ਹਾਂ, ਤੇ ਉਸ ਤੋਂ ਬਾਅਦ ਆ ਪੱਪੀ ਟੋਏ ਆ ਗਏ ਜੀ। ਕੋਈ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਟੋਏ ਸਾਡੇ ਕੋਲੋਂ ਲੈ ਸਕਦੇ ਹੋ ਜੀ।
ਹਾਂ,
ਇਹ ਪੱਪੀ ਟੋਏ, ਠੀਕ ਹੈ, ਨਹੀਂ ਕਿਸੇ ਵੀ ਵੈਰਾਈਟੀ 'ਚ ਲੈ ਸਕਦੇ ਹੋ, ਹਰ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈਗੀ ਇਸ ਤਰ੍ਹਾਂ ਦੀ, ਠੀਕ ਹੈ ਜੀ।
ਇਹ ਇਹ, ਅ- ਅ- ਅੱਛਾ, ਹੋ- ਹੋਰ ਬੇਟਾ ਇਹ?
ਉਸ ਤੋਂ ਇਲਾਵਾ ਜੀ ਆਹ ਲੀਜ਼ਾ ਵਗੈਰਾ ਆ ਗਈ, ਡੋਗ ਦੇ ਪੱਟੇ ਵਗੈਰਾ ਕਹਿੰਦੇ ਜਿਹਨੂੰ ਆਪਾਂ, ਉਹ ਉੱਪਰ ਵਗੈਰਾ ਜਿੱਦਾਂ ਕੈਲਸ਼ੀਅਮ ਵਗੈਰਾ, ਕੈਲਸ਼ੀਅਮ ਦੇ ਹੱਡੀਆਂ ਵਗੈਰਾ, ਬੋਨਸ ਵਗੈਰਾ ਆ ਗਏ ਸਾਰੀਆਂ ਜੀ, ਠੀਕ ਹੈ ਜੀ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਆਹ ਜਿੱਦਾਂ ਡੋਗ ਦੇ ਸ਼ੂ ਵਗੈਰਾ ਸਰਦੀ 'ਚ ਪਾਉਣ ਲਈ ਜੀ, ਉਹ ਆਈਟਮਾਂ ਨੇ ਜੀ।
ਅੱਛਾ, ਇਹ ਇਹਨਾਂ ਇਹ ਵੀ ਆਉਂਦੇ ਹੁੰਦੇ ਨੇ ਇਹਨਾਂ ਦੇ?
ਹਾਂਜੀ, ਇਹ ਡੋਗ ਦੇ ਆ ਗਏ, ਜਿਵੇਂ ਕੈਟਸ ਦੇ ਸ਼ੂ ਵਗੈਰਾ, ਇਹ ਸਾਰੀਆਂ ਇੰਪੋਰਟਡ ਆਈਟਮਾਂ ਨੇ ਸਰ।
ਹਾਂ ਹਾਂ, ਇੱਕ ਆ ਰਹਿ ਗਿਆ ਬੇਟਾ ਤਾਂ ਇੱਧਰ ਦੇਖੋ, ਆਹ ਜਿਹੜੇ ਆਹ ਆਈਟਮਾਂ ਰਹਿ ਗਈਆਂ ਹਨ ਨਾ, ਕੀ ਨੇ ਇਹ?
ਇਹ ਸਾਰੇ ਕੋਮ ਵਗੈਰਾ, ਸਲੀਕਰ ਵਗੈਰਾ ਆ ਗਏ ਜੀ। ਇਹ ਜਿੱਦਾਂ ਆਪਾਂ ਕੰਘੀ ਵਗੈਰਾ ਕਰਦੇ ਹਾਂ ਡੋਗ ਨੂੰ ਜੀ, ਇਹ 'ਚ ਘੱਟੋ ਘੱਟ ਦਸ ਤੋਂ ਪੰਦਰਾਂ ਵੈਰਾਈਟੀਆਂ ਨੇ ਜੀ, ਠੀਕ ਹੈ ਜੀ।
ਹਾਂ, ਦੱਸੋ ਤਾਂ। ਦਸ ਤੋਂ ਪੰਦਰਾਂ ਵੈਰਾਈਟੀਆਂ ਨੇ।
ਆਹ ਸਪੈਸ਼ਲ ਹੋਰਸ ਲਈ ਆ ਗਿਆ ਜੀ, ਜਿਹੜੇ ਘੋੜਿਆਂ ਵਾਲੇ ਵੀਰ ਮ- ਮਿੱਤਰ ਪਿਆਰੇ ਜਿਹੜੇ ਘੋੜਿਆਂ ਦੀ ਸਰਵਿਸ ਵਗੈਰਾ ਕਰਦੇ ਨੇ ਪ੍ਰੋਪਰ, ਤੇ ਉਹਨਾਂ ਵਾਸਤੇ ਕੰਘੇ ਨੇ ਸਪੈਸ਼ਲ ਜੀ।
ਅੱਛਾ, ਠੀਕ ਆ। ਹੋਰ? ਅੱਛਾ,
ਇਹ ਛੋਟੇ ਪੱਪੀਆਂ ਦੇ ਸੈੱਟ ਆ ਗਏ ਜੀ, ਛੋਟੇ ਡੋਗ ਦੇ, ਜਿਹੜੇ ਟੋਏ ਪੰਮ ਵਗੈਰਾ ਜਾਂ ਪਮੇਰੀਅਨ ਵਗੈਰਾ ਹੋ ਗਏ, ਕਲਚਰ ਹੋ ਗਏ, ਉਦਾਂ ਦੀ ਵੈਰਾਈਟੀ ਹੈਗੀ, ਉਹਨਾਂ ਲਈ ਆ ਗਈ ਜੀ ਇਹ।
ਠੀਕ ਹੈ। ਅੱਛਾ ਬੇਟਾ, ਇਹ ਬਹੁਤ ਸਾਰਾ ਸਮਾਨ ਆਪਾਂ ਦੇਖ ਲਿਆ।
ਹਾਂਜੀ ਸਰ।
ਇਹ ਇਹ ਕਿ- ਲੋਕ ਕਿੱਥੇ ਆਉਣ ਖਰੀਦਣ ਵਾਲੇ, ਤੇ ਇਹਦੇ ਵਿੱਚ ਜਿਹੜਾ ਰੇਟ ਵਾਜਬ ਆ ਤੁਹਾਡਾ, ਥੋਕ ਰੇਟ ਆ, ਇਹ ਕਿਵੇਂ ਆ?
ਇਹ ਰੇਟ ਹੈ ਜਿਹੜਾ ਆਪਣਾ ਸਾਰਾ ਹੋਲਸੇਲ ਦਾ ਕੰਮ ਹੈ ਜੀ।
ਹੋਲਸੇਲ ਦਾ ਕੰਮ ਹੈ।
ਹਾਂਜੀ, ਜਿੰਨਾ ਵੀ ਆਪਣਾ ਸਾਰਾ ਹੋਲਸੇਲ ਦਾ ਕੰਮ ਹੈ, ਜੋ ਵੀ ਆਈਟਮ ਹੈਗੀ ਆਪਣੇ ਕੋਲ ਸਾਰੀ ਹੋਲਸੇਲ ਅਵੇਲੇਬਲ ਹੈ ਜੀ। ਹਰ ਤਰ੍ਹਾਂ ਦਾ ਫੂਡ ਮੰਨ ਕੇ ਚਲੋ, ਜੇ ਕਿਸੇ ਨੇ ਸਪੈਸ਼ਲੀ ਆਰਡਰ ਤੇ ਕੋਈ ਚੀਜ਼ ਮੰਗਾਣੀ ਹੈ, ਅਸੀਂ ਉਹ ਵੀ ਅਵੇਲੇਬਲ ਕਰਵਾ ਕੇ ਦਿੰਦੇ ਹਾਂ ਬੰਦੇ ਨੂੰ।
ਦੁਕਾਨ ਵਾਲਾ ਵੀ? ਹਾਂ, ਨਹੀਂ ਉਹ ਜੇ ਕਿਸੇ ਨੇ ਦੁਕਾਨ ਵਾਸਤੇ ਲਿਆਉਣਾ ਉਹਨੂੰ ਵਾ- ਉਹਦੇ ਵਾਸਤੇ ਵੀ ਦੁਕਾਨ
ਉਹਦੇ ਵਾਸਤੇ ਵੀ available ਹੈਗਾ ਸਾਰਾ ਸਮਾਨ ਜੀ, ਜੋ ਵੀ ਲੈਣਾ ਹੈ।
ਆਮ ਲੋਕਾਂ ਨੂੰ ਵੀ ਹੋਲ ਹੋਲਸੇਲ ਤੇ ਹੈ ਨਾ।
ਹਾਂਜੀ ਹਾਂਜੀ।
ਤੇ ਆਉਣ ਕਿੱਥੇ ਲੋਕਾਂ ਨੂੰ ਦੱਸ ਦੇ।
ਇਹ ਆਪਣੇ ਟਿੱਬੀ ਰਵਿਦਾਸਪੁਰਾ ਰੋਡ ਜੀ, ਕਾਜੀ ਮਾਜੀ ਪੀਰ ਦੇ ਨੇੜੇ।
ਠੀਕ ਹੈ ਜੀ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਛਿਹੱਤਰ ਨੌਂ ਸੌ ਇਕਾਹਠ ਜੀ, ਛਿਹੱਤਰ ਨੌਂ ਸੌ ਨੜਿਨਵੇਂ।
ਦੁਬਾਰਾ ਫੇਰ ਬੋਲ ਦਿਓ ਇੱਕ ਵਾਰ।
ਛਿਹੱਤਰ ਨੌਂ ਸੌ ਇਕਾਹਠ ਜੀ, ਛਿਹੱਤਰ ਨੌਂ ਸੌ ਨੜਿਨਵੇਂ।
ਲੈ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਤੇ ਇਹ ਡੌਗੀਆਂ ਵਾਸਤੇ ਬਹੁਤ ਸਸਤਾ ਤੇ ਵਧੀਆ ਸਮਾਨ ਆ ਥੋਕ ਰੇਟ ਤੇ। ਧੰਨਵਾਦ।